ਤੁਹਾਡਾ ਲਾਹੀ ਅੰਦਰ ਦੇ ਬਗਤ ਅਗਰ ਦੇ ਬਗਤ ਅਗਰ ਜਿਹੜੀ ਜੜੀ ਲੱਗੀ ਆ ਜਿੱਦਾਂ ਕਿ ਤੁਹਾਨੂੰ ਪਤਾ ਇੱਥੇ ਪਿਛਲੇ ਦਿਨੀ ਇੱਕ ਕਤਲ ਦਾ ਜਿਹੜਾ ਹੈਗਾ ਕੇਸ ਸਾਡੇ ਕੋਲ ਦਰਜ ਹੋਇਆ ਸੀਗਾ ਜਿਹਦੇ ਚ ਸਰਜੀਤ ਸਿੰਘ ਨਾਮ ਦੇ ਜਿਹੜੇ ਵਿਅਕਤੀ ਦੀ ਡੈਥ ਹੋ ਗਈ ਸੀ ਤੇ ਉਦੇਵਤਾ ਸੀ ਜਿਹੜਾ ਜਿਹੜਾ ਇਹਦਾ ਮੇਨ ਮੁਲਜ਼ਮ ਹੈਗਾਗਾ ਅ ਮੰਦੀਪ ਸਿੰਘ ਇਹਨੂੰ ਇੱਕ ਤਾਂ ਅਸੀਂ ਗ੍ਰਿਫਤਾਰ ਕੀਤਾ ਜੀ ਇਸ ਮੁਕੱਦਮੇ ਦੇ ਵਿੱਚ ਤੇ ਉਹਦੇ پاسੋਂ ਜਿਹੜਾ ਵਾਰਦਾਤ ਕਰਨ ਵਾਸਤੇ ਜਿਹੜਾ ਅਸੀਂ ਯਾਰ ਸੀ ਉਹ ਵੀ ਬਰਾਮਦ ਕਰ ਲਿਆ ਤੇ ਮੁਕੱਦਮਾ ਜਿਹੜਾ ਅਸੀਂ ਟ੍ਰੇਸ ਕਰ ਲਿਆ ਤੇ ਕੀ ਕੀ ਹੋਇਆ ਆਪਸੀ ਰੰਜਿਸ਼ ਸੀ ਜਾਂ ਕਨੇਗੀ ਆ ਵੀ ਦੇਚ ਇਹ ਦੋਵੇਂ ਜਣੇ ਇੱਕ ਦੂਜੇ ਦੇ ਜਾਣਕਾਰ ਸੀ ਕਿ ਤੇ ਉਸ ਦਿਨ ਵੀ ਇਹ ਇਕੱਠੇ ਸੀ ਹੈਗੇ ਤੇ ਇਹਨੇ ਜਿਹੜਾ ਮ੍ਰਿਤਕ ਹੈਗਾ ਇਹਦੇ ਕੋਲੋਂ 800 ਰੁਪਏ ਦਾ ਕੋਈ ਲੈਣ-ਦੇਣ ਸੀਗਾ ਇਹ ਪੈਸੇ ਜਦੋਂ ਮੰਗੇ ਤਾਂ ਇੱਕ ਦੂਜੇ ਨੂੰ ਗਾਲੀ ਗਲੋਚ ਹੋ ਕੇ ਗਾਲੀ ਗਲੋਚ ਹੋਣ ਤੋਂ ਬਾਅਦ ਉਥੇ ਜਿਹੜਾ ਹੈਗਾ ਉਹਨੇ ਆਪਣੀ ਜਿਹੜੀ ਪਹਿਨੀ ਹੋਈ ਸਿਰੀ ਸਾਹਸੀ ਕੀ ਜਿਹੜੀ ਦੋਸ਼ੀ ਮਨਦੀਪ ਨੇ ਉਹ ਕੱਢ ਕੇ ਜਿਹੜਾ ਹੈਗਾ ਇਹਦੇ ਮ੍ਰਿਤਕ ਦੇ ਮਾਰ ਕਰ ਦਿੱਤਾ ਜਿਹੜੀ ਉਹ ਵਾਈਟਲ ਜਾਰਗਨਸ ਤੇ ਲੱਗਣ ਕਰਕੇ ਜਿਹੜਾ ਹੈਗਾ ਉਹਦੀ ਮੌਕੇ ਤੇ ਉਥੇ ਡੱਥ ਹੋ ਗਿਆ ਇਹਨਾਂ ਦਾ ਕੋਈ ਅਪਰਾਧਿਕ ਵੀਹ ਹੈਗਾ ਜੀ ਰਿਪੋਰਟ ਕਿਸਵਰ ਦੀ ਜਿਹੜਾ ਅਮਰਿਤਪ ਸਿੰਘ ਉਹਦੇ ਤੇ ਪਹਿਲਾ ਮੁਕਦਮੇ ਦਰਜ ਹੈਗੇ ਨੇ ਜੀ ਜਿਹੜਾ ਦੋਸ਼ੀ ਹੈਗਾ ਮਨਦੀਪੀ ਤੇ ਤੇ ਪਹਿਲਾਂ ਕੋਈ ਨਹੀਂ ਕਰਦਾ ਕਿੱਥੋਂ ਗ੍ਰਿਫਤਾਰ ਕੀਤਾ ਇਹ ਆਪਾਂ ਇਹਨੂੰ ਅਸੀਂ ਇੱਥੇ ਅਨੰਦਪੁਰ ਸਾਹਿਬ ਜਿਹੜਾ ਹੈਗਾ ਕਿਲਾ ਨੰਗਰ ਦੇ ਕੋਲ ਹੀ ਕਰਤਾ ਇੱਕ ਕਿੱਥੇ ਰਹਿਣ ਵਾਲਾ ਇਹ ਵੀ ਅਨੰਦਪੁਰ ਸਾਹਿਬ ਦਾ ਹੀ ਰਹਿਣ ਵਾਲਾ ਅੱਛਾ ਤੇ ਜਿਹੜਾ ਮਿਰਤਕ ਹੈ ਜੀ ਜਿਹੜਾ ਮ੍ਰਿਤਕ ਹੈ ਇਹ ਨੂਰਪੁਰ ਥਾਣੇ ਦੇ ਵਿੱਚ ਪੈਂਦਾ ਨੂਰਪੁਰ ਦੇ ਥਾਣੇ ਦੇ ਵਿੱਚ ਇਹ ਇੱਥੋਂ ਦਾ ਰਹਿਣਾ। ਪਰ ਤੋਂ ਹੋਰ ਸੰਭਾਵਨਾ ਵੀ ਹੈ ਜੇ ਕੋਈ ਕੁਸ਼ੀਦ ਦੇ ਦੌਰਾਨ ਕੋਈ ਹੋਰ ਨਾ ਨੂਰਪੁਰ ਨਹੀਂ ਇਹਦੇ ਵਿੱਚ ਇਹੀ ਹੈ ਜੀ ਵੀ ਇਹ ਤਾਂ ਜਿਹੜੀ ਪੈਸੇ ਨੂੰ ਲੈਣ ਕਰਕੇ ਪੈਸੇ ਮਿਲਣ ਦੇ ਕਰਕੇ ਤਾਂ ਬਰਾਬਦੀ ਹੋਈ ਸੀਗੀ। ਉਹ ਜਿਹੜਾ ਹੈਗਾ ਉਹ ਗਾਲੀ ਗਲੋਚ ਹੋਣ ਕਰਕੇ ਤਾਂ ਇੱਕਦਮ ਗੁੱਸੇ ਦੇ ਵਿੱਚ ਆ ਕੇ ਉਹਨੇ ਇਹਦੇ ਤੇ ਮਾਰਤਾ ਜਿਹੜੇ ਕਰਕੇ ਉਹਦੀ ਜਾਨ। ਜਿਹੜਾ ਫੜਿਆ ਹੈ ਤੁਹਾਨੂੰ ਪੇਸ਼ ਕੀਤਾ ਕੀ ਹਾਂ ਜੇ ਅਸੀਂ ਇਹਨੂੰ ਕੱਲ ਜਿਹੜਾ ਦੋਸ਼ੀ ਹੈਗਾ ਇਹਨੂੰ ਮਨਦੀਪ ਇਹਨੂੰ ਕੱਲ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਦਾ ਤਿੰਨ ਨੰਬਰ ਜਿਹੜਾ ਪੁਲਿਸ ਰਿਪੋਰਟ ਲਿਆ ਸੀਗਾ ਤੇ ਇਹਦੇ ਤੋਂ ਜਿਹੜੀ ਹੀ ਗੀਆਂ ਪੁੱਛ ਗਏ ਸੀ ਅਸੀਂ ਕਰ ਰਹੇ ਹਾਂ ਕਿ ਤੇ ਜਿਹੜਾ ਜਿਵੇਂ ਮੈਂ ਤੁਹਾਨੂੰ ਪਹਿਲਾਂ ਦੱਸਿਆ ਵੀ ਅਸੀਂ ਇਹਨੂੰ ਜਿਹੜਾ ਹਥਿਆਰ ਸੀ ਜਿਹਦੇ ਨਾਲ ਇਹਨੇ ਕਤਲ ਕੀਤਾ ਹੈਗਾ ਉਹ ਅਸੀਂ ਬਰਾਮਦ ਕਰ ਲਿਆ ਤੇ 7 ਤਰੀਕ ਨੂੰ ਅਸੀਂ ਨੂੰ ਦੁਬਾਰਾ ਜਿਹੜਾ ਮਾਰਕ ਨੂੰ ਪੇਸ਼ ਕਰਾਂਗੇ